ਦੋਸਤੋ, ਸਾਵਣ ਦੇ ਮਹੀਨੇ ਦੀ ਪਵਿੱਤਰ ਸ਼ੁਰੂਆਤ ਦੇ ਨਾਲ ਹੀ ਭਗਵਾਨ ਸ਼ਿਵ ਦੇ ਭਗਤ ਕਾਵੜ ਲੈ ਕੇ ਰਵਾਨਾ ਹੋ ਜਾਂਦੇ ਨੇ। ਗੰਗਾ ਨਦੀ ਤੋਂ ਜਲ ਭਰ ਕੇ ਆਪਣੇ ਮੋਢਿਆਂ ਉੱਤੇ ਕਾਵੜ ਚੁੱਕ ਇਹਨਾਂ ਭਗਤਾਂ ਦੇ ਮੂੰਹ ਤੇ ਸਿਰਫ ਬੰਮ ਬੰਮ ਭੋਲੇ ਦੇ ਨਾਰੇ ਹੀ ਨਜ਼ਰ ਆਉਂਦੇ ਨੇ। ਪਰ ਹਾਲ ਹੀ ਦੇ ਵਿੱਚ ਕਾਵੜ ਯਾਤਰਾਵਾਂ ਨੇ ਨਫ਼ਰਤੀ ਹਿੰਸਕ ਘਟਨਾਵਾਂ ਦਾ ਰੂਪ ਧਾਰਨ ਕਰ ਲਿਆ ਹੈ, ਕਿਉਂਕਿ ਹਰ ਕਾਵੜ ਯਾਤਰੀ ਇੱਕੋ ਜਿਹਾ ਨਹੀਂ ਹੁੰਦਾ। ਕੁਝ ਲੋਕ ਸ਼ਰਾਰਤੀ ਅਨਸਰ ਦੇ ਤੌਰ ਤੇ ਵੀ ਇਹਨਾਂ ਯਾਤਰਾਵਾਂ ਦੀ ਸ਼ਾਂਤੀ ਨੂੰ ਭੰਗ ਕਰਦੇ ਨੇ। ਹਰਿਦੁਆਰ, ਗੰਗੋਤਰੀ, ਰਿਸ਼ੀਕੇਸ਼ ਅਤੇ ਵਾਰਾਣਸੀ ਵਰਗੀਆਂ ਥਾਵਾਂ ਤੋਂ ਹਰ ਸਾਲ ਲੱਖਾਂ ਕਾਵੜੀਏ ਗੰਗਾ ਜਲ ਲੈ ਕੇ ਆਪਣੇ ਆਪਣੇ ਇਲਾਕਿਆਂ ਦੇ ਸ਼ਿਵ ਮੰਦਰਾਂ ਵੱਲ ਪੈਦਲ ਯਾਤਰਾ ਕਰਦੇ ਨੇ। ਇਸ ਦੌਰਾਨ ਦਿੱਲੀ, ਉੱਤਰ ਪ੍ਰਦੇਸ਼, ਹਰਿਆਣਾ, ਪੰਜਾਬ ਅਤੇ ਉੱਤਰਾਖੰਡ ਵਿੱਚ ਹਰ ਸਰਕਾਰ ਦੇ ਹਰ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਰੂਟ ਵੀ ਬਣਾਏ ਜਾਂਦੇ ਨੇ। ਲੰਗਰ, ਰੈਸਟ ਜ਼ੋਨ ਤੇ ਮੈਡੀਕਲ ਕੈਂਪ ਜਿਹੀਆਂ ਸੁਵਿਧਾਵਾਂ ਵੀ ਇਹਨਾਂ ਨੂੰ ਉਪਲਬਧ ਕਰਵਾਈਆਂ ਜਾਂਦੀਆਂ ਨੇ। ਪਰ ਫਿਰ ਵੀ ਆਖਿਰ ਨਫ਼ਰਤ ਪੈਦਾ ਹੋ ਰਹੀ ਹੈ ਤਾਂ ਕਿੱਥੋਂ? ਆਓ ਤੁਹਾਨੂੰ ਕੁਝ ਤਸਵੀਰਾਂ ਦਿਖਾ ਦਿੰਨੇ ਹਾਂ, ਜਿੱਥੇ ਸ਼ਾਂਤੀ ਅਤੇ ਸ਼ਿਵ ਦੀ ਪ੍ਰਾਪਤੀ ਲਈ ਸ਼ੁਰੂ ਕੀਤੀ ਗਈ ਯਾਤਰਾ ਮਾਰਕੁੱਟ ਅਤੇ ਨੁਕਸਾਨ ਦੇ ਤਮਾਸ਼ੇ ਵਿੱਚ ਬਦਲ ਗਈ। ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਉੱਤਰ ਪ੍ਰਦੇਸ਼ ਦੇ ਉੱਤਰਾਖੰਡ ਦੀ, ਜਿੱਥੇ ਮਾਮੂਲੀ ਵਿਵਾਦ ਦੇ ਵਿੱਚ ਇਹ ਸ਼ਰਾਰਤੀ ਅਨਸਰ ਰਾਹਗੀਰਾਂ ਦੇ ਨਾਲ ਹੀ ਲੜ ਪਏ। ਤਬਾਹੀ ਇਸ ਕਦਰ ਮਚਾਈ ਗਈ ਕਿ ਵਾਹਨਾਂ ਨੂੰ ਨੁਕਸਾਨ ਪਹੁੰਚਾ ਦਿੱਤਾ ਗਿਆ ਤੇ ਆਖਿਰਕਾਰ ਪੁਲਿਸ ਨੂੰ ਆ ਕੇ ਭੀੜ ਨੂੰ ਸ਼ਾਂਤ ਕਰਨਾ ਪਿਆ ਤੇ ਪੀੜਤਾਂ ਨੂੰ ਇਹਨਾਂ ਤੋਂ ਬਚਾਇਆ ਗਿਆ। ਇਹ ਟੋਲੀ ਯੂਪੀ ਦੇ ਮੁਜ਼ੱਫਰਨਗਰ ਤੋਂ ਹਰਿਦੁਆਰ ਤੋਂ ਗੰਗਾ ਜਲ ਭਰ ਕੇ ਪਹੁੰਚੀ ਸੀ ਤੇ ਜਿੱਦਾਂ ਹੀ ਸ਼ਿਵ ਚੌਂਕ ਪਹੁੰਚੀ, ਇੱਕ ਬਾਈਕ ਦੀ ਸਾਈਡ ਕਾਵੜੀਆਂ ਦੇ ਨਾਲ ਲੱਗ ਗਈ। ਇਸ ਤੋਂ ਬਾਅਦ ਮੌਕੇ ਤੇ ਹੰਗਾਮਾ ਖੜਾ ਹੋ ਗਿਆ। ਬਾਈਕ ਸਵਾਰ ਦੀ ਡਾਂਗਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਸ਼ੁਰੂ ਹੋ ਗਈ। ਉਸ ਦੀ ਬਾਈਕ ਤੋੜ ਦਿੱਤੀ ਗਈ ਤੇ ਫਿਰ ਪੁਲਿਸ ਨੇ ਆ ਕੇ ਤੋੜਫੋੜ ਕਰ ਰਹੇ ਸ਼ਰਾਰਤੀ ਅਨਸਰਾਂ ਨੂੰ ਰੋਕਿਆ। ਇਸ ਤੋਂ ਇਲਾਵਾ ਰੁੜਕੀ ਦੀ ਤਸਵੀਰ ਵੀ ਹੈਰਾਨ ਕਰਨ ਵਾਲੀ ਹੈ। ਇੱਥੇ ਕਾਵੜੀਆਂ ਨੇ ਇੱਕ ਕਾਰ ਚਾਲਕ ਦੇ ਕਾਵੜ ਦੇ ਨਾਲ ਖਹਿ ਜਾਣ ਤੋਂ ਬਾਅਦ ਹੰਗਾਮਾ ਮਚਾ ਦਿੱਤਾ। ਗੁੱਸੇ ਵਿੱਚ ਆਏ ਇਹਨਾਂ ਲੋਕਾਂ ਵੱਲੋਂ ਕਾਰ ਚਾਲਕ ਦੇ ਨਾਲ ਜੰਮ ਕੇ ਮਾਰਕੁੱਟ ਕੀਤੀ ਗਈ ਅਤੇ ਕਾਰ ਨੂੰ ਤੋੜ-ਤੋੜ ਕੇ ਤਹਿਸ-ਨਹਿਸ ਕਰ ਦਿੱਤਾ ਗਿਆ। ਆਸੇ-ਪਾਸੇ ਮੌਜੂਦ ਲੋਕਾਂ ਵੱਲੋਂ ਡਰਾਈਵਰ ਨੂੰ ਬਚਾਇਆ ਗਿਆ ਤੇ ਪੁਲਿਸ ਨੂੰ ਬੁਲਾਇਆ ਗਿਆ। ਜਦੋਂ ਤੱਕ ਪੁਲਿਸ ਪਹੁੰਚਦੀ, ਉਦੋਂ ਤੱਕ ਕਾਰ ਦੀ ਬੁਰੀ ਤਰ੍ਹਾਂ ਤੋੜ ਭੰਨ ਹੋ ਚੁੱਕੀ ਸੀ ਤੇ ਕਾਰ ਚਾਲਕ ਦੀ ਜਾਨ ਬਾਲ-ਬਾਲ ਬਚਾਈ ਗਈ। ਇੱਕ ਐਸੀ ਹੀ ਤਸਵੀਰ ਹਰਿਦੁਆਰ ਦੇ ਬਹਾਦਰਾਬਾਦ ਤੋਂ ਵੀ ਵੇਖਣ ਨੂੰ ਮਿਲੀ, ਜਿੱਥੇ ਕਾਰ ਨਾਲ ਖਹਿ ਜਾਣ ਤੋਂ ਬਾਅਦ ਕਾਂਵੜੀਆਂ ਨੇ ਡਾਂਗਾਂ ਦੇ ਨਾਲ ਕਾਰ ਤੇ ਹਮਲਾ ਕਰ ਦਿੱਤਾ। ਕਾਰ ਸਵਾਰਾਂ ਨੂੰ ਗੱਡੀ ਚੋਂ ਬਾਹਰ ਕੱਢ ਕੇ ਕੁੱਟਿਆ। ਇਸ ਘਟਨਾ ਤੇ ਵੀ ਪੁਲਿਸ ਚੁੱਪ ਨਹੀਂ ਬੈਠੀ ਤੇ ਤਿੰਨ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪਰ ਕਹਾਣੀ ਇੱਥੇ ਹੀ ਨਹੀਂ ਰੁਕੀ। ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਜ਼ਿਲ੍ਹੇ ਵਿੱਚ ਕਾਂਵੜੀਆਂ ਨੇ ਇੱਕ ਢਾਬੇ ਦੀ ਤੋੜ ਭੰਨ ਕੀਤੀ, ਕਿਉਂਕਿ ਖਾਣੇ ਦੇ ਵਿੱਚ ਉਹਨਾਂ ਨੂੰ ਪਿਆਜ਼ ਮਿਲ ਗਿਆ। ਸਿਰਫ ਇੰਨੀ ਜਿਹੀ ਗੱਲ ਉੱਤੇ ਪੂਰੇ ਢਾਬੇ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ।
ਢਾਬੇ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਨਾਲ ਮਾਰਕੁੱਟ ਕੀਤੀ ਗਈ। ਇਸ ਤੋਂ ਇਲਾਵਾ ਖਾਣ ਪੀਣ ਤੋਂ ਬਾਅਦ ਉਹ ਪੈਸੇ ਵੀ ਲੈ ਕੇ ਭੱਜ ਗਏ। ਦੋਸਤੋ, ਇਹ ਸਭ ਵੀਡੀਓਜ਼ ਉਹਨਾਂ ਘਟਨਾਵਾਂ ਦੀਆਂ ਨੇ ਜੋ ਮੁਜ਼ੱਫਰਨਗਰ, ਬਹਾਦਰਾਬਾਦ, ਰੁੜਕੀ ਵਰਗੀਆਂ ਥਾਵਾਂ ਤੇ ਵਾਪਰੀਆਂ। ਪਬਲਿਕ ਡੋਮੇਨ ਤੋਂ ਹੀ ਇਹ ਵੀਡੀਓਜ਼ ਲਈਆਂ ਗਈਆਂ ਨੇ ਤੇ ਇਹਨਾਂ ਤਮਾਮ ਖਬਰਾਂ ਦੀ ਜਾਣਕਾਰੀ ਵੀ ਪਬਲਿਕ ਡੋਮੇਨ ਤੇ ਹੀ ਮੌਜੂਦ ਹੈ। ਸਵਾਲ ਇਹ ਹੈ ਕਿ ਸ਼ਿਵ, ਜੋ ਕਿ ਸ਼ਾਂਤੀ ਦਾ ਪ੍ਰਤੀਕ ਨੇ, ਆਦਿ ਯੋਗੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਭਗਤ ਆਖਿਰ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ? ਮਾਸੂਮ ਲੋਕਾਂ ਉੱਪਰ ਹਮਲਾ ਕਰਨਾ ਇਹ ਕਿਸ ਵਿਚਾਰਧਾਰਾ ਜਾਂ ਕਿਸ ਪ੍ਰੋਟੋਕਾਲ ਦਾ ਹਿੱਸਾ ਹੈ? ਆਖਿਰ ਪੁਲਿਸ ਵੱਲੋਂ ਜੋ ਪ੍ਰੋਟੋਕਾਲ ਦਿੱਤਾ ਜਾਂਦਾ ਹੈ, ਉਸ ਦੇ ਮੁਤਾਬਿਕ ਇਹ ਸਫ਼ਰ ਕਿਉਂ ਨਹੀਂ ਕਰਦੇ? ਤੇ ਜੇਕਰ ਕਿਸੇ ਨਾਲ ਇਹਨਾਂ ਦੀ ਲੜਾਈ ਹੋ ਵੀ ਜਾਂਦੀ ਹੈ ਤਾਂ ਉਸ ਮਾਲੀ ਨੁਕਸਾਨ ਲਈ ਤੇ ਇਸ ਨਫ਼ਰਤ ਭਰੇ ਵਤੀਰੇ ਲਈ ਕੋਈ ਨਿਯਮ ਕਾਨੂੰਨ ਕਿਉਂ ਲਾਗੂ ਨਹੀਂ ਹੋ ਰਿਹਾ? ਆਖਿਰ ਕਦੋਂ ਤੱਕ ਆਸਥਾ ਦੀ ਆੜ ਵਿੱਚ ਨਿਯਮਾਂ ਤੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਆਮ ਲੋਕਾਂ ਦਾ ਨੁਕਸਾਨ ਹੁੰਦਾ ਰਹੇਗਾ? ਇਹ ਵਾਕਈ ਸੋਚਣ ਵਾਲੀ ਗੱਲ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਪੂਰੀ ਖਬਰ ਨੂੰ ਦੇਖਣ ਸੁਣਨ ਤੋਂ ਬਾਅਦ? ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ।